ਪਰ ਇਹ ਸਾਡਾ ਵੀ ਮਤਲਬ ਸ਼ੁਰੂ ਤੋਂ ਇਹੀ ਧੰਦਾ ਜੀ। ਠੀਕ ਹੈ ਜੀ, ਸਾਡੇ ਸਾਰਾ ਕੁਛ ਇਹੀ ਕੰਮ ਤੋਂ ਹੀ ਕਮਾਇਆ ਜੀ।
ਹਾਂ।
ਦਸ ਕੁ ਬੰਦੇ ਲੱਗਦੇ ਜੀ, ਅੱਠ ਸਾਡੇ ਕੋਲ ਬੰਦੇ ਨੇ ਜੀ, ਦੋ ਭਾਈ ਅਸੀਂ ਹਾਂ ਜੀ, ਦਸ ਜਣੇ ਲੱਗਦੇ ਆ ਜੀ।
ਹਾਂ, ਕੀ ਬਾਤ ਹੈ। ਹੂੰ ਹੂੰ
ਥੋੜ੍ਹੇ ਬਹੁਤੇ ਪੈਸੇ ਘੱਟ ਖਰਚਣ ਦੇ ਚੱਕਰ 'ਚ ਸਿੰਥੈਟਿਕ ਦੁੱਧ ਨਾ ਪੀਣ।
ਹੂੰ
ਸਾਨੇ ਅੱਠ ਪਸ਼ੂਆਂ ਨਾਲ ਦਸ ਪਸ਼ੂਆਂ ਨਾਲ ਸ਼ੁਰੂ ਕੀਤਾ ਸੀ ਜੀ। ਜਿਸ ਤਰ੍ਹਾਂ ਲੋਕੀ, ਹੁਣ ਮੇਰਾ ਬੇਟਾ ਬਾਹਰ ਹੈ, ਉਹ ਵੀ ਇੱਥੇ ਆ ਕੇ ਕਹਿੰਦਾ ਵੀ ਮੈਂ ਇਹੀ ਕੰਮ ਕਰਨਾ ਹੈ।
ਹਾਂ, ਦੇਸ਼ਾਂ ਵਿਦੇਸ਼ਾਂ 'ਚ VIRSAHITS ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ ਹਰਪ੍ਰੀਤ ਸਿੰਘ ਮਾਹੀ ਵੱਲੋਂ ਇੱਕ ਵਾਰ ਫੇਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿੱਦਾਂ ਕਿ ਅਸੀਂ ਆਪਣੇ ਇਸ PODCAST ਦੇ ਜ਼ਰੀਏ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਵਾਉਂਦੇ ਹਾਂ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ, ਉਹਨਾਂ ਦੇ ਸ਼ੌਂਕ ਬਾਰੇ ਗੱਲਬਾਤ ਕਰਦੇ ਹਾਂ, ਉਹਨਾਂ ਦੇ ਕਾਰੋਬਾਰ ਬਾਰੇ ਗੱਲਬਾਤ ਕਰਦੇ ਹਾਂ। ਅੱਜ ਮੈਂ ਤੁਹਾਨੂੰ ਜਿਨ੍ਹਾਂ ਨਾਲ ਮਿਲਵਾਉਣ ਜਾ ਰਿਹਾ ਜੀ, ਉਹਨਾਂ ਨੇ dairy farming ਦੇ ਕਿੱਤੇ ਨੂੰ ਅਪਣਾਇਆ, ਇਸ ਕਦਰ ਬਾਖੂਬੀ ਨਾਲ ਨਿਭਾਇਆ ਕਿ ਉਸ ਕਿੱਤੇ ਦੇ ਵਿੱਚ ਆਪਣਾ ਇਲਾਕੇ ਦੇ ਵਿੱਚ ਇੱਕ ਵਧੀਆ ਆਪਣਾ ਨਾਮ ਬਣਾਇਆ। ਦੋਸਤੋ, ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਮਨਵਿੰਦਰ ਵਾਲੀਆ ਜੀ ਹੋਣਾ ਨਾਲ। ਵਾਲੀਆ ਸਾਹਿਬ, ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ।
ਵਾਲੀਆ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਤੇ ਆਪਣੇ ਇਸ ਕਾਰੋਬਾਰ ਬਾਰੇ ਦੱਸੋ।
ਮੇਰਾ ਨਾਮ ਮਨਵਿੰਦਰ ਵਾਲੀਆ ਜੀ, ਮੇਰਾ ਪਿੰਡ ਸਵਾਜਪੁਰ ਹੈ ਜੀ, ਪਟਿਆਲਾ। ਅਤੇ ਮੈਂ ਮੱਝਾਂ ਦਾ ਫਾਰਮ ਹੈ ਜੀ ਮੇਰੇ ਕੋਲ।
ਹੂੰ ਹੂੰ ਹੂੰ
ਮੇਰੇ ਕੋਲ ਨੱਬੇ ਪਚਾਨਵੇਂ ਕੁ ਮੈਸਾਂ ਨੇ
ਹੂੰ
ਅਤੇ ਮੇਰਾ ਦੁੱਧ ਦਾ ਹੀ ਕੰਮ ਹੈ ਜੀ। ਅਤੇ ਮੇਰਾ ਮੋਟਿਵ ਇਹ ਹੈ ਕਿ ਲੋਕਾਂ ਨੂੰ ਵਧੀਆ ਹਾਈਜੈਨਿਕ ਦੁੱਧ ਪਿਲਾਉਣਾ, ਪਿਓਰ।
ਹੂੰ ਹੂੰ
ਮੈਂ ਇਹ ਆਖਿਆ ਚਾਹੁੰਦਾ, ਜੋ ਮੈਂ ਸੋਚਦਾ ਕਿ ਲੋਕੀ ਥੋੜ੍ਹੇ ਬਹੁਤੇ ਪੈਸੇ ਘੱਟ ਖਰਚਣ ਦੇ ਚੱਕਰ 'ਚ ਸਿੰਥੈਟਿਕ ਦੁੱਧ ਨਾ ਪੀਣ,
ਹੂੰ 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 ਕਿਆ ਬਾਤ ਹੈ।
ਕਿ ਇਹਦੇ ਨਾਲੋਂ ਵਧੀਆ ਇਹ ਹੈ ਕਿ ਉਹ ਆਪਣਾ ਫਾਰਮ ਤੋਂ ਪਿਓਰ ਦੁੱਧ ਪੀਣ।
ਪਿਓਰ ਦੁੱਧ ਪੀਣ। ਬਿਲਕੁਲ।
ਜੇ ਉਹਨਾਂ ਨੂੰ ਲੋੜ ਹੈ ਤਾਂ ਸਾਡੇ ਫਾਰਮ 'ਤੇ ਦੁੱਧ ਆ ਕੇ ਲੈ ਕੇ ਜਾ ਸਕਦੇ ਹੈ। ਤਾਂ ਅਸੀਂ ਪਟਿਆਲੇ ਸਪਲਾਈ ਵੀ ਹੈਗੀ ਹੈ ਸਾਡੀ, ਦਸ ਕਿਲੋਮੀਟਰ ਦੇ ਏਰੀਏ 'ਚ ਪਟਿਆਲੇ ਜਿੱਥੇ ਵੀ ਹੈਗੀ ਹੈ ਜੀ, ਅਸੀਂ ਕਰਦੇ ਹਾਂ।
ਅੱਛਾ ਜੀ। ਹੂੰ ਹੂੰ
ਪਰ ਇਹ ਸਾਡਾ ਵੀ ਮਤਲਬ ਸ਼ੁਰੂ ਤੋਂ ਇਹੀ ਧੰਦਾ ਜੀ, ਦੁੱਧ ਦਾ ਹੀ ਕੰਮ ਹੈ।
ਤੁਸੀਂ ਵੀਰ ਜੀ ਜਿੱਦਾਂ ਗੱਲ ਕਰ ਰਹੇ ਹੋ ਕਿ ਤੁਸੀਂ ਦੁੱਧ ਦਾ ਕੰਮ ਕਰਦੇ ਹੋ, ਪਰਿਵਾਰ 'ਚ ਪਹਿਲਾਂ ਵੀ ਕੋਈ ਕਰਦਾ ਸੀ ਕਿ ਤੁਸੀਂ ਸ਼ੁਰੂ ਕੀਤਾ?
ਨਹੀਂ, ਮੇਰੇ ਪਿਤਾ ਜੀ ਕਰਦੇ ਸੀਗੇ ਜੀ ਪਹਿਲਾਂ।
ਅੱਛਾ, ਪਿਤਾ ਜੀ ਕਰਦੇ ਸੀ। ਘਰ ਤੋਂ ਤੁਸੀਂ ਕੰਮ ਪਹਿਲਾਂ ਸ਼ੁਰੂ ਕੀਤਾ?
ਪਹਿਲਾਂ ਅਸੀਂ ਘਰ ਤੋਂ ਸ਼ੁਰੂ ਕੀਤਾ ਜੀ, ਹੌਲੀ ਹੌਲੀ।
ਅੱਛਾ ਜੀ। ਕਿੰਨੇ ਕਿੰਨੇ ਪਸ਼ੂਆਂ ਨਾਲ ਤੁਸੀਂ ਕੰਮ ਜਿਹੜਾ ਸ਼ੁਰੂ ਕੀਤਾ ਸੀ?
ਸਾਨੇ ਅੱਠ ਪਸ਼ੂਆਂ ਨਾਲ ਦਸ ਪਸ਼ੂਆਂ ਨਾਲ ਸ਼ੁਰੂ ਕੀਤਾ ਸੀ ਜੀ, ਅਤੇ ਹੁਣ ਸਾਡੇ ਕੋਲੇ
ਅੱਛਾ ਜੀ, ਕਿਆ ਬਾਤ। ਫਿਰ ਤਾਂ ਤੁਸੀਂ ਮਿਹਨਤ ਬਹੁਤ ਕੀਤੀ ਹੈ। ਤੁਸੀਂ ਕਹਿ ਦਸ ਪਸ਼ੂਆਂ ਤੋਂ ਅੱਜ ਤੁਸੀਂ ਪਚਾਨਵੇਂ, ਨੱਬੇ ਪਚਾਨਵੇਂ ਪਸ਼ੂਆਂ ਤੱਕ ਪਹੁੰਚੇ ਹਨ।
ਨਹੀਂ, ਠੀਕ ਹੈ ਜੀ, ਸਾਡੇ ਸਾਰਾ ਕੁਛ ਇਹੀ ਕੰਮ ਤੋਂ ਹੀ ਕਮਾਇਆ ਜੀ।
ਹਾਂ ਹਾਂ ਹਾਂ
ਬਹੁਤ ਵਧੀਆ ਕੰਮ ਹੈ। ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਜਿਸ ਤਰ੍ਹਾਂ ਲੋਕ ਕਹਿੰਦੇ ਜੀ ਕੁਛ ਨਹੀਂ ਹੁੰਦਾ ਹੈਗਾ, ਅਸੀਂ ਕਹਿੰਦੇ ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ।
ਹਾਂ ਹਾਂ
ਜਿਸ ਤਰ੍ਹਾਂ ਲੋਕੀ, ਹੁਣ ਮੇਰਾ ਬੇਟਾ ਬਾਹਰ ਹੈ, ਉਹ ਵੀ ਇੱਥੇ ਆ ਕੇ ਕਹਿੰਦਾ ਵੀ ਮੈਂ ਇਹੀ ਕੰਮ ਕਰਨਾ ਹੈ, ਵੀ ਡੈਅਰੀ ਫਾਰਮ ਦਾ ਹੀ ਕੰਮ ਕਰਨਾ ਹੈ।
ਹਾਂ, ਕਿਆ ਬਾਤ ਹੈ। ਨਹੀਂ, dairy ਫਾਰਮ ਦਾ ਜਿਹੜਾ ਵਿਚਾਰ ਹੈ ਇਹ ਕ- ਕਿੱਦਾਂ ਮਨ 'ਚ ਆਇਆ ਵੀ ਜਿਹੜਾ ਹੈਗਾ ਇੱਕ dairy ਫਾਰਮ ਆਪਾਂ ਬਣਾਇਆ ਜਾਵੇ?
dairy ਫਾਰਮ ਦਾ ਇੰਝ ਹੈ ਜੀ ਵੀ ਅਸੀਂ ਸਾਡੀ ਸੋਚ ਹੀ ਸਾਡੀ ਇਹ ਤੀ, ਮੇਰੇ ਪਿਤਾ ਜੀ ਇਹ ਕਹਿੰਦੇ ਹੁੰਦੇ ਸੀ ਕਿ ਕਿ ਜੇ ਕੰਮ ਕਰਨਾ ਤਾਂ ਸਹੀ ਕਰੋ, ਗਲਤ ਕੰਮ ਨਾ ਕਰੋ।
ਕਿਆ ਬਾਤ।
ਵੀ ਦੁੱਧ ਵੇਚਣਾ ਜੀ ਤਾਂ ਪਿਓਰ ਵੇਚੋ, ਨਹੀਂ ਵੀ ਘੱਟ ਕਰ ਲਓ ਕੰਮ, ਵੀ ਬਹੁਤਾ ਪੈਸੇ ਦੇ ਪਿੱਛੇ ਨਾ ਭੱਜੋ, ਪੈਸਾ ਤਾਂ ਜਦੋਂ ਤੁਹਾਡੇ ਕੋਲ ਆਉਣਾ ਉਦੋਂ ਆ ਹੀ ਜਾਣਾ।
ਹੂੰ ਹੂੰ ਸਹੀ ਗੱਲ ਹੈ, ਆਈ ਜਾਣਾ, ਬਿਲਕੁਲ ਜੀ, ਇਹ ਤਾਂ ਹੈ।
ਠੀਕ ਹੈ ਜੀ, ਇਹ ਗੱਲ ਹੈ ਜੀ।
ਤੇ ਜਿੱਦਾਂ ਹੁਣ ਤੁਹਾਡੇ ਕੋਲ ਉੱਥੇ ਫਾਰਮ ਹਾਊਸ ਹੈ, ਤੁਸੀਂ ਦੱਸ ਰਹੇ ਹੋ ਨੱਬੇ ਤੋਂ ਪਚਾਨਵੇਂ ਮੱਝਾਂ ਤੁਹਾਡੇ ਕੋਲ ਹੈਗੀਆਂ, ਤੁਹਾਡੀ ਰੂਟੀਨ ਕੀ ਹੈ ਦਿਨ ਦੀ, ਕਿਸ ਤਰੀਕੇ ਨਾਲ ਮਤਲਬ ਸ਼ੁਰੂਆਤ ਕਿਵੇਂ ਕਰਦੇ ਹੋ?
ਅਸੀਂ ਸਵੇਰੇ ਤਿੰਨ ਵਜੇ ਉੱਠਦੇ ਹਾਂ ਜੀ।
ਕਿਆ ਬਾਤ।
ਤਿੰਨ ਵਜੇ ਉੱਠ ਕੇ ਸਾਰਾ ਆਪਣਾ ਉਹਨਾਂ ਦਾ ਖਾਣ ਪੀਣ ਦਾ ਜਿਹੜਾ ਸਿਸਟਮ ਹੈ ਤਿਆਰ ਕਰਕੇ, ਉਹਨਾਂ ਦਾ ਸੰਨੀ ਸੁੰਨੀ ਕਰਕੇ, ਉਹਨਾਂ ਦੇ ਹਰਾ ਚਾਰਾ ਪਾ ਕੇ, ਉਹ ਤੋਂ ਬਾਅਦ ਉਹਨਾਂ ਨੂੰ ਨਮਾ ਕੇ
ਹੈ। ਹਾਂ ਹਾਂ
ਫਿਰ ਆਪਣਾ ਮੱਝਾਂ ਚੋਣੀਆਂ ਸ਼ੁਰੂ ਕਰ ਦਿੰਦੇ।
ਹਾਂ
ਅਸੀਂ ਦਸ ਕੁ ਬੰਦੇ ਲੱਗਦੇ ਜੀ, ਅੱਠ ਸਾਡੇ ਕੋਲ ਬੰਦੇ ਨੇ ਜੀ, ਦੋ ਭਾਈ ਅਸੀਂ ਹਾਂ ਜੀ, ਦਸ ਜਣੇ ਲੱਗਦੇ ਆ ਜੀ।
ਹਾਂ ਕਿਆ ਬਾਤ ਹੈ। ਹੂੰ
ਅਤੇ ਅਸੀਂ ਸਾਢੇ ਕੁ ਪੰਜ ਵਜੇ ਤੱਕ, ਪੌਣੇ ਛੇ ਵਜੇ ਤੱਕ, ਛੇ ਕੁ ਵਜੇ ਤੱਕ ਤਿਆਰ ਕਰ ਦਿੰਦੇ ਦੁੱਧ।
ਅੱਛਾ ਜੀ।
ਉਹ ਤੋਂ ਬਾਅਦ ਜਿਹਨੇ ਉੱਥੇ ਲੈ ਕੇ ਜਾਣਾ ਹੁੰਦਾ ਉੱਥੇ ਲੈ ਜਾਂਦਾ ਜੀ ਛੇ ਵਜੇ ਤੱਕ, ਨਹੀਂ ਫਿਰ ਸਾਡਾ ਦੁੱਧ ਪਟਿਆਲੇ ਆ ਜਾਂਦਾ ਜੀ।
ਅੱਛਾ ਅੱਛਾ ਜੀ, ਓਕੇ। ਤੇ ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਕੋਲ ਜਿਹੜੀਆਂ ਮੱਝਾਂ ਨੇ, ਕਿਹੜੀ ਨਸਲ ਦੀਆਂ ਮੱਝਾਂ ਤੁਹਾਡੇ ਕੋਲ ਨੇ ਇਸ ਵੇਲੇ?
ਆਪਣੇ ਕੋਲ ਜ਼ਿਆਦਾ ਜੀ ਮੋਹਰਾ ਨਸਲ ਦੀ ਮੈਸਾਂ ਨੇ ਜਾਂ ਨੀਲੀ ਰਾਵੀ ਜੀ ਬਸ।
ਹੂੰ ਅੱਛਾ, ਇਹ ਜਿਹੜੀਆਂ ਤੁਸੀਂ ਮੋਹਰਾ ਨਸਲ ਜਿਹੜੀ ਦੱਸ ਰਹੇ ਹੋ ਜਾਂ ਨੀਲੀ ਨਸਲ ਦੱਸ ਰਹੇ ਹੋ, ਇਹ ਨਸਲ ਸਰਵੋਤਮ ਮੰਨੀ ਜਾਂਦੀ ਹੈ ਜੀ ਮੱਝਾਂ ਦੇ ਉਹਦੇ ਵਿੱਚ?
ਵਧੀਆ ਨਸਲ ਹੈ ਜੀ, ਵਧੀਆ ਨਸਲ ਹੈ ਜੀ।
ਵਧੀਆ ਨਸਲ ਹੈ। ਅੱਛਾ ਜੀ।
ਦੁੱਧ ਲੰਬਾ ਦਿੰਦੀ ਹੈ, ਦੁੱਧ ਦੀ ਰੇਸ਼ੋ ਸਹੀ ਚੱਲਦੀ ਰਹਿੰਦੀ ਹੈ।
ਹਾਂ ਹਾਂ ਜੇ ਗੱਲ ਕਰੀਏ ਇੱਕ ਮੱਝ ਸੂਣ ਤੋਂ ਬਾਅਦ ਕਿੰਨਾ ਕੁ ਚਿਰ ਦੁੱਧ ਦਿੰਦੀ ਹੈ?
ਸੱਤ ਕੁ ਮਹੀਨੇ ਦੇ ਦਿੰਦੀ, ਅੱਠ ਮਹੀਨੇ ਵਧੀਆ ਦੁੱਧ।
ਅੱਠ ਮਹੀਨੇ, ਅੱਠ ਮਹੀਨੇ ਦਿੰਦੀ ਹੈ ਉਹ।
ਹਾਂਜੀ ਹਾਂ।
ਤੇ ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਹੋ ਤੇ ਜੇਕਰ ਹੁਣ ਇਹਨਾਂ ਦੀ ਮੱਝਾਂ ਦੀ ਸੰਭਾਲ ਦੀ ਗੱਲ ਕਰੀਏ, ਠੀਕ ਹੈ, ਤੁਸੀਂ ਕੋਈ ਵੈਟਰਨਰੀ ਮਤਲਬ ਜਿਹੜਾ ਹੈਗਾ ਕੋਈ ਸਲਾਹਕਾਰ ਜਾਂ ਕੋਈ ਵੈਟਰਨਰੀ ਡਾਕਟਰ ਵੀ ਨਾਲ ਤੁਸੀਂ ਆਪਣੇ ਨਾਲ ਇਹੋ ਜਿਹਾ ਰੱਖਿਆ?
ਵੈਟਰਨਰੀ ਡਾਕਟਰ ਅਸੀਂ ਪੱਕੇ ਰੱਖੇ ਪਏ ਨੇ ਜੀ ਬਿਲਕੁਲ।
ਅੱਛਾ ਜੀ।
ਉਹਨਾਂ ਨੇ ਰੋਜ਼ ਚੱਕਰ ਮਾਰ ਕੇ ਜਾਣਾ। ਜੇ ਕੋਈ ਸਾਨੂੰ ਕੋਈ ਬਿਮਾਰ ਲੱਗਦੀ ਹੈ, ਕੋਈ ਕਿਸੇ ਨੂੰ ਕੋਈ ਤਕਲੀਫ ਹੈ, ਤਾਂ ਅਸੀਂ ਦੱਸ ਦਿੰਦੇ ਡਾਕਟਰ ਸਾਹਿਬ ਨੂੰ।
ਹੂੰ ਹੂੰ
ਜੇ ਡਾਕਟਰ ਸਾਹਿਬ ਨੇ ਗੇੜਾ ਮਾਰਨਾ ਤਾਂ ਉਹਨਾਂ ਨੇ ਵੀ ਦੇਖ ਲੈਣੀ ਹੈ ਵੀ ਭਾਈ ਇਹ ਬਿਮਾਰ ਹੈ, ਉਹਨਾਂ ਨੇ ਸਾਨੂੰ ਦੱਸਣਾ।
ਹੂੰ ਹੂੰ
ਅਸੀਂ ਬਿਲਕੁਲ ਨੋਟ ਕਰ ਦਿੰਦੇ ਹਾਂ ਕਾਪੀ ਦੇ ਵਿੱਚ ਕਿ ਫਲਾਣਾ ਨੰਬਰ ਮੈਂਸ ਬਿਮਾਰ ਹੈ ਜੀ, ਕੋਈ ਵੀ ਹੋਵੇ ਉੱਥੇ ਉਹਨੇ ਦਿਖਾਣਾ ਹੀ ਦਿਖਾਣਾ ਜੀ।
ਹੂੰ ਕਿਆ ਬਾਤ ਹੈ ਜੀ। ਜਿੱਦਾਂ ਕਿ ਦੋਸਤੋ ਤੁਸੀਂ ਇਹਨਾਂ ਦੇ dairy ਫਾਰਮਸ ਤੁਹਾਨੂੰ ਦਿਖਾ ਰਹੇ ਹਾਂ, ਬੜੇ ਹਾਈਜੀਨਿਕ ਤਰੀਕੇ ਦੇ ਨਾਲ ਇਹਨਾਂ ਵੱਲੋਂ ਜਿਹੜਾ ਦੁੱਧ ਹੈ ਉਹ ਲਿਆ ਜਾਂਦਾ ਤੇ ਦੁੱਧ ਨੂੰ ਸਟੋਰ ਕੀਤਾ ਜਾਂਦਾ ਤੇ ਦੁੱਧ ਨੂੰ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੱਕ ਪਹੁੰਚਾਇਆ ਜਾਂਦਾ ਹੈ। ਵੀਰ ਜੀ, ਜੇ ਆਪਾਂ ਗੱਲ ਕਰੀਏ ਖਾਸ ਕਰਕੇ ਜਦੋਂ ਜਿਹੜਾ ਦੁੱਧ ਹੈ ਇੱਕ ਪਰਿਵਾਰ 'ਚ ਜਾਣਾ ਹੁੰਦਾ ਹੈ ਨਾ, ਪਰਿਵਾਰ 'ਚ ਛੋਟੇ ਬੱਚਿਆਂ ਨੇ ਵੀ ਪੀਣਾ ਹੁੰਦਾ, ਪਰਿਵਾਰ 'ਚ ਬਜ਼ੁਰਗਾਂ ਨੇ ਵੀ ਪੀਣਾ ਹੁੰਦਾ, ਜਿਹੜੇ ਨੌਜਵਾਨ ਵੀਰ ਹੈ ਉਹਨਾਂ ਨੇ ਵੀ ਪੀਣਾ ਹੁੰਦਾ, ਕਿਉਂਕਿ ਪੰਜਾਬ ਇੱਕ ਐਸਾ ਸਟੇਟ ਹੈ ਜਿਹਦੀ ਸ਼ੁਰੂਆਤ ਹੀ ਮੇਰੇ ਖਿਆਲ ਸਵੇਰੇ ਦੁੱਧ ਤੋਂ ਹੁੰਦੀ ਹੈ।
ਠੀਕ ਹੈ ਜੀ।
ਜੇ ਦੁੱਧ ਨਹੀਂ ਪੀਂਦਾ ਤਾਂ ਕੋਈ ਚਾਹ ਤਾਂ ਸੌ ਬਟਾ ਸੌ ਪੀਂਦਾ ਹੀ ਹੈ, ਹੈ ਨਾ, ਉਹ ਚਾਹ ਵੀ ਜਿਹੜੀ ਹੈਗੀ ਹੈ ਦੁੱਧ ਦੀ ਬਣਨੀ ਹੈ।
ਹਾਂਜੀ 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 ਹਾਂਜੀ।
ਅੱਜ ਦੀ ਟਾਈਮ ਸਮੇਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੇ ਮਤਲਬ ਇੱਕ ਬੜਾ ਉਹ ਇਹ ਹਊਆ ਹੈ ਕਿ ਸੱਚਮੁੱਚ ਹੈ ਕਿ ਸਿੰਥੈਟਿਕ ਦੁੱਧ ਸਿੰਥੈਟਿਕ ਦੁੱਧ ਜਿਹੜਾ ਹੈਗਾ ਜੀ ਉਹ ਮਤਲਬ ਸਿੰਥੈਟਿਕ ਦੁੱਧ ਬੜਾ ਮਾਰਕੀਟ ਦੇ ਵਿੱਚ ਵਿਕ ਰਿਹਾ। ਅਸੀਂ ਕੇਸ ਵੀ ਬੜੇ ਦੇਖਦੇ ਹਾਂ, ਲੋਕੀ ਫੜੇ ਜਾਂਦੇ ਨੇ ਸਿੰਥੈਟਿਕ ਦੁੱਧ ਬਣਾਉਂਦੇ ਹੋਏ।
ਵੀਰ ਜੀ, ਗੱਲ ਇੰਝ ਹੈ ਕਿ ਦੁੱਧ ਤਾਂ ਸਿੰਥੈਟਿਕ ਬਿਲਕੁਲ ਪੀਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ ਤਾਂ, ਵੀ ਤੁਹਾਨੂੰ ਉੱਥੇ ਬਿਲਕੁਲ ਤਸੱਲੀ ਵਾਲੀ ਜਗ੍ਹਾ ਤੋਂ ਦੁੱਧ ਲੈਣਾ ਚਾਹੀਦਾ ਹੈ।
ਹਾਂ ਹਾਂ ਹਾਂ।
ਮੈਂ ਨਹੀਂ ਕਹਿੰਦਾ ਕਿ ਕਿਸੇ ਤੋਂ ਤੁਸੀਂ ਨਾ ਲਓ ਦੁੱਧ।
ਅੱਛਾ, ਇੱਕ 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 ਮੈਂ ਇੱਥੇ ਸਵਾਲ ਹੋਰ ਐਡ ਕਰਨਾ ਚਾਹੁੰਦਾ। ਜਿਹੜੇ ਬੰਦੇ ਦੇ ਕੋਲ ਘਰ 'ਚ ਦੁੱਧ ਆ ਜਾਂਦਾ, ਕੀ ਉਹ ਆਪ ਦੇਖ ਸਕਦਾ ਵੀ ਮੇਰਾ ਦੁੱਧ ਪਿਓਰ ਹੈ ਕਿ ਨਹੀਂ ਪਿਓਰ? ਕੁਛ ਇੱਦਾਂ ਦਾ ਹੈ?
ਮੇਰੇ ਹਿਸਾਬ ਨਾਲ ਤਾਂ ਜੀ ਜਿਹੜੀ ਗੱਲ ਹੈ ਸਹੀ, ਲੋਕਾਂ ਨੂੰ ਜ਼ਿਆਦਾ ਵੀ ਆਪਾਂ ਬਿਮਾਰੀਆਂ 'ਤੇ ਪੈਸੇ ਲਾਉਂਦੇ ਇੰਨੇ ਇੰਨੇ, ਆਪਾਂ ਕਿਤੇ ਜਾ ਕੇ ਬੈਠਦੇ ਹਾਂ, ਬਿਮਾਰ ਹੋ ਜਾਂਦੇ ਹਾਂ, ਟਾਈਮ ਖਰਾਬ ਹੁੰਦਾ ਆਪਣਾ।
ਹਾਂ ਹਾਂ।
ਉਹਦੇ ਲਈ ਅੱਧਾ ਘੰਟਾ ਤੁਸੀਂ ਦੁੱਧ ਲੈਣ ਲਈ ਉਹ ਮਤਲਬ ਕਰ ਲਓ, ਤੁਹਾਡੀਆਂ ਅੱਸੀ ਪਰਸੈਂਟ ਬਿਮਾਰੀਆਂ ਹੀ ਤੁਹਾਡੀਆਂ ਖਤਮ ਹੋ ਜਾਣਗੀਆਂ।
ਅੱਛਾ, ਆਪ ਜਾਓ।
ਤੁਸੀਂ ਸਾਹਮਣੇ ਚਵਾ ਕੇ ਲੈ ਲਓ।
ਕਿਆ ਬਾਤ ਹੈ। ਹਾਂ, ਉਹ ਸਭ ਤੋਂ ਵਧੀਆ।
ਠੀਕ ਹੈ ਜੀ। ਇੱਕ ਬੰਦਾ ਘਰ 'ਚ ਬਿਮਾਰ ਹੋ ਜਾਵੇ ਤਾਂ ਕਿੰਨੇ ਪੈਸੇ ਲੱਗਦੇ ਨੇ?
ਹਾਂ, ਬਿਲਕੁਲ। ਹਾਂ ਹਾਂ
ਦੁੱਧ ਦਾ ਹੈ ਵੀ ਕੁਛ ਨਹੀਂ ਜੀ। ਜੇ ਤੁਸੀਂ ਵਧੀਆ ਦੁੱਧ ਲਾਓਗੇ, ਮਹਿੰਗਾ ਦੁੱਧ ਲੈਂਦੇ ਹੋ, ਮਤਲਬ ਮੇਰੇ ਕਹਿਣ ਦਾ
ਹੂੰ ਹਾਂ। ਮਹਿੰਗੇ ਤੋਂ ਮਹਿੰਗਾ ਦੁੱਧ ਕੀ ਰੇਟ ਹੋਣਾ ਜੀ ਮੱਝ ਦਾ?
ਮਹਿੰਗੇ ਤੋਂ ਮਹਿੰਗਾ ਜੀ ਗੱਲ ਇਹ ਹੈ ਵੀ ਅੱਸੀ ਰੁਪਈਏ ਨੱਬੇ ਰੁਪਈਏ ਦੁੱਧ ਜਿਹੜਾ ਮੱਝਾਂ ਵਾਲਾ ਦੇ ਦੇਗਾ ਜੀ।
ਅੱਛਾ।
ਠੀਕ ਹੈ ਜੀ। ਚਲੋ ਬਾਕੀ ਕਿਸੇ ਦੇ ਗਾਹਕ ਲੱਗੇ ਪਏ ਨੇ, ਬਣੀ ਪਈ ਹੈ, ਉਹ ਸੌ ਰੁਪਈਏ ਵੀ ਦੇ ਰਹੇ ਨੇ ਦੁੱਧ, ਪਰ ਇਹ ਹੈ ਵੀ ਜਿਹੜਾ ਨੱਬੇ ਕੁ ਰੁਪਈਏ ਤੱਕ ਵੀ ਅਗਲੇ ਤੱਕ ਸਾਡਾ ਪੂਰਾ ਹੋ ਜਾਂਦਾ ਹੈ ਟਾਰਗੇਟ।
ਹਾਂ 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 ਹਾਂ, ਬਿਲਕੁਲ ਬਿਲਕੁਲ ਤਾਂ ਹੈ।
ਅਤੇ ਉਹਦੇ 'ਚ ਇਹ ਹੈ ਵੀ ਜੇ ਤੁਸੀਂ ਮਹਿੰਗਾ ਦੁੱਧ ਲੈਂਦੇ ਹੋ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹਦੇ 'ਚੋਂ ਤੁਹਾਡੇ ਉਨੀਆਂ ਚੀਜ਼ਾਂ ਨਿਕਲਣੀਆਂ, ਮਲਾਈ ਨਿਕਲਣੀ, ਤੁਹਾਡਾ ਘੀ ਨਿਕਲਣਾ, ਸਾਰਾ ਕੁਝ ਨਿਕਲਣਾ।
ਹੂੰ। ਹਾਂ, ਉਹ ਸਾਰਾ ਕੁਝ ਘਰ ਦਾ, ਮਤਲਬ ਜਿਹੜਾ ਜਿਹੜਾ ਆਪਾਂ dairy ਵਾਲੇ ਪ੍ਰੋਡਕਟ ਲੈਂਦੇ ਘਰੇ।
ਉਹ ਤੋਂ ਬਾਅਦ ਉਹ ਤੋਂ ਬਾਅਦ ਤੁਸੀਂ ਬਿਮਾਰ ਨਹੀਂ ਹੋਣਾ ਹੈਗਾ।
ਹਾਂ, ਬਿਲਕੁਲ ਜੀ, ਇਹ ਤਾਂ ਹੈ।
dairy ਦਾ ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਦੁੱਧ ਸਹੀ ਨਹੀਂ ਹੈਗਾ, ਸਹੀ ਹੈ ਦੁੱਧ ਬਿਲਕੁਲ, ਪਰ ਮੈਂ ਇਹ ਕਹਿੰਦਾ ਵੀ ਦੇਖੋ ਗੱਲ ਪਤਾ ਕੀ ਹੈ, ਸਾਰੇ ਕਿਤੇ ਦੋਜੀ ਵੀਰਾਂ ਨੇ ਇਕੱਠਾ ਕੀਤਾ ਪਿਆ ਹੁੰਦਾ, ਘਰ ਦਾ ਦੁੱਧ ਨਹੀਂ ਹੁੰਦਾ ਹੈਗਾ।
ਹਾਂ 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 ਹਾਂ, ਕਈ ਕਈ ਬਾਨਾਂ ਦਾ ਦੁੱਧ ਹੁੰਦਾ।
ਮੰਨ ਲਓ ਕੋਈ ਲਾਲਚ ਦਾ ਮਾਰਾ ਕਿਸੇ ਨੇ ਖਰਾਬ ਦੁੱਧ ਪਾ ਦਿੱਤਾ ਇੱਕ ਕਿੱਲੋ ਸਾਰੇ ਦੁੱਧ ਦੇ ਵਿੱਚ, ਉਹ ਸਾਰਾ ਦੁੱਧ ਖਰਾਬ ਹੋ ਗਿਆ।
ਹਾਂ ਹਾਂ, ਉਹ ਸਾਰਾ ਦੁੱਧ ਖਰਾਬ ਹੋ ਗਿਆ। ਓਹੋ, ਅੱਛਾ।
ਇਸ ਲਈ ਗੱਲ ਇਹ ਹੈ ਵੀ ਕਿਸੇ ਨੇ ਕੋਈ ਮੰਨ ਲਓ ਕੋਈ ਜਾਨਵਰ ਹੀ ਝੂਠਾ ਕਰ ਗਿਆ, ਕਿਸੇ ਦੇ ਘਰ 'ਚ ਕੋਈ ਚੀਜ਼ ਹੀ ਗਿਰ ਗਈ, ਠੀਕ ਹੈ ਜੀ, ਉਹਨੇ ਉਹ ਦੁੱਧ ਪਾ ਦੇ ਛਾਣ ਕੇ, ਮਤਲਬ ਉਹ ਉਹ ਕੁਆਲਿਟੀ ਨਹੀਂ ਬਣੇਗੀ।
ਹਾਂ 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 ਹਾਂ।
ਜੇ ਤੁਹਾਨੂੰ ਕੁਆਲਿਟੀ ਦਾ ਦੁੱਧ ਪੀਣਾ ਤਾਂ ਮਤਲਬ ਤੁਸੀਂ ਆਪਣੀ ਅੱਖਾਂ ਸਾਹਮਣੇ ਚਵਾਮਾ ਦੁੱਧ ਕਿਸੇ ਤੋਂ ਵੀ ਲਓ, ਕਿਸੇ ਤੋਂ ਵੀ ਲਓ ਚਵਾਮਾ ਦੁੱਧ, ਤੁਹਾਨੂੰ ਹੋਣਾ ਚਾਹੀਦਾ ਵੀ ਤੁਹਾਡੇ ਇਹ ਬੰਦੇ ਕੋਲੇ ਮਤਲਬ ਦੁੱਧ ਸਹੀ ਹੈ।
ਚੋਆਵਾਂ ਦੁੱਧ ਚੋਆ। ਹਾਂ ਹਾਂ। ਇੱਕ ਇੱਕ ਨਾ, ਹਾਂ ਬਿਲਕੁਲ।
ਬਣਾਉਣ ਨੂੰ ਤਾਂ ਹੁਣ ਲੋਕ ਚਾਲੀ ਰੁਪਏ ਕਿੱਲੋ ਵੇਚੀ ਜਾ ਰਹੇ ਨੇ ਜੀ।
ਹੁਣ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਹਨਾ, ਮੈਂ ਇੱਕ ਗੱਲ ਯਾਦ ਆਈ, ਜਿਵੇਂ ਅੱਜ ਆਪਾਂ ਸਿੰਥੈਟਿਕ ਵਾਲਾ ਦੁੱਧ ਕਹਿੰਦੇ ਹਾਂ, ਕੁਝ ਹੋਰ ਹੁੰਦਾ। ਜੇ ਥੋੜ੍ਹਾ ਜਿਹਾ ਪੁਰਾਣੇ ਸਮੇਂ 'ਚ ਜਾਈਏ ਹਨਾ, ਤਾਂ ਸਾਡੀਆਂ ਮਾਵਾਂ ਦਾਦੀਆਂ ਦੁੱਧ ਨੂੰ ਕਹਿੰਦੀਆਂ ਹੁੰਦੀਆਂ ਸੀ ਵੀ ਪਾਣੀ ਨਾ ਪਾਈ, ਠੀਕ ਹੈ। ਮੈਨੂੰ ਲੱਗਦਾ ਪਾਣੀ ਵਾਲਾ ਦੁੱਧ ਜ਼ਿਆਦਾ ਸਹੀ ਸੀ ਬਜਾਏ ਇਹਨਾਂ ਤੋਂ, ਸਿੰਥੈਟਿਕ ਦੁੱਧ ਨਾਲੋਂ।
ਦੇਖੋ ਜੀ, ਮੱਝਾਂ ਵਾਲੇ ਤੋਂ ਲੈਂਦੇ ਹੋ ਤੁਸੀਂ ਦੁੱਧ, ਕਿਸੇ ਤੋਂ ਦੋਜੀ ਵੀਰ ਤੋਂ ਵੀ ਲੈਂਦੇ ਹੋ, ਠੀਕ ਹੈ, ਉਹਦਾ ਕੀਤਾ ਹੈ, ਠੀਕ ਹੈ, ਅੱਗੇ ਰੇਟ ਵੱਧ 'ਚ ਮਿਲਦਾ ਦੁੱਧ, ਇੱਥੇ ਘੱਟ ਰੇਟ 'ਚ ਪਾ ਕੇ ਜਾਏਗਾ ਤਾਂ ਉਹਨੂੰ ਕੁਛ ਨਾ ਕੁਛ ਤਾਂ ਮਾੜਾ ਮੋਟਾ ਪਾਉਣਾ ਪਏਗਾ ਪਾਣੀ ਪੂਣੀ।
ਹਾਂ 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 ਹਾਂ।
ਦੇਖੋ ਪੂਰਾ ਪਾਣੀ ਦਾ ਨੁਕਸਾਨ ਕੋਈ ਨਹੀਂ ਹੈਗਾ ਜੀ ਅੱਜ, ਠੀਕ ਹੈ, ਫੈਟ ਹੀ ਘਟਣੀ ਹੈ ਉਹਦੀ, ਠੀਕ ਹੈ ਜੀ, ਗਾੜਾ ਪਾਣੀ ਘਟਣਾ ਉਹਦਾ, ਬਾਕੀ ਪਾਣੀ ਦਾ ਨੁਕਸਾਨ ਕੋਈ ਨਹੀਂ ਹੈਗਾ, ਠੀਕ ਹੈ ਜੀ।
ਮਤਲਬ ਪਾਣੀ ਪਾਣੀ ਦਾ ਨੁਕਸਾਨ ਨਹੀਂ ਹੈ ਦੁੱਧ 'ਚ, ਉਹ ਸਿਰਫ ਫੈਟ ਹੀ ਘੱਟ ਘੱਟ ਵੱਧਦਾ। ਅੱਛਾ ਅੱਛਾ ਅੱਛਾ।
ਬਾਕੀ ਇਹ ਹੈ ਵੀ ਸਿੰਥੈਟਿਕ ਦੁੱਧ ਤਾਂ ਬਿਲਕੁਲ ਮਤਲਬ ਜ਼ਹਿਰ ਪੀਣ ਵਾਲੀ ਗੱਲ ਹੈ, ਸਲੋ ਪੁਆਇਜ਼ਨ ਪੀ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ, ਇਹ ਤਾਂ ਹੈ। ਬਿਲਕੁਲ, ਕਿਉਂਕਿ ਦੇਖੋ ਛੋਟੇ ਛੋਟੇ ਬੱਚੇ ਪੀਂਦੇ ਹਨਾ।
ਦੇਖੋ ਜੀ, ਬੱਚੇ ਨੇ ਕਿਹੜਾ ਦੱਸਣਾ, ਉਹ ਬੱਚਾ ਤਾਂ ਵਿਚਾਰਾ ਰੋ ਰਿਹਾ, ਠੀਕ ਹੈ।
ਹਾਂ ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਜੇ ਆਪਾਂ ਮੈਂ ਇੱਕ ਗੱਲ ਕਰਦਾ ਵੀ ਸਾਨੂੰ ਇਹ ਕੰਮ ਨੇ ਬਹੁਤ ਭਾਗ ਲਾਏ ਨੇ, ਠੀਕ ਹੈ, ਮੈਂ ਨਹੀਂ ਕਹਿੰਦਾ ਹੈਗਾ, ਜਿਹੜੇ ਕਰਦੇ ਆ ਦੁੱਧ ਸਿੰਥੈਟਿਕ ਦਾ ਵੀ ਕੰਮ ਕਰਦੇ ਹੋਣਗੇ, ਮੈਂ ਕਹਿੰਦਾ ਬਹੁਤ ਜ਼ਿਆਦਾ ਪੈਸੇ ਬਣਾ ਰਹੇ ਨੇ, ਠੀਕ ਹੈ, ਬਣਦੇ ਹੋਣਗੇ ਉਹਨਾਂ ਨੂੰ।
ਹਾਂ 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 ਹੂੰ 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 ਹੂੰ
ਪਰ ਗੱਲ ਇਹ ਹੈ ਕਿ ਉਹਨਾਂ ਦਾ ਹਾਲ ਫਿਰ ਬਾਅਦ 'ਚ ਵੀ ਜਾ ਕੇ ਦੇਖੋ ਵੀ ਕੀ ਹੋ ਰਿਹਾ।
ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ ਹੈ ਜੀ, ਪਰਮਾਤਮਾ ਸਮਰੱਥ ਹੈ ਜੀ ਦੇਖਣ।
ਵੀ ਪਰਮਾਤਮਾ ਤੋਂ ਡਰਨਾ ਚਾਹੀਦਾ।
ਬਿਲਕੁਲ ਬਿਲਕੁਲ, ਇਹ ਤਾਂ ਹੈ। ਤੇ ਵੀਰ ਜੀ, ਜੇ ਗੱਲ ਕਰੀਏ ਜਿਵੇਂ ਜਿਹੜਾ ਦੁੱਧ ਹੈ ਹਨਾ, ਹੁਣ ਅੱਗੇ ਦੀਵਾਲੀ ਦਾ ਸੀਜ਼ਨ ਆਉਣ ਵਾਲਾ ਹੈ ਹਨਾ, ਦੀਵਾਲੀ ਦੇ ਸੀਜ਼ਨ ਦੇ ਵਿੱਚ ਕੀ ਹੁੰਦਾ, ਤਕਰੀਬਨ ਹਰ ਇੱਕ ਕੰਮ ਲਈ ਦੁੱਧ ਚਾਹੀਦਾ, ਚਾਹੇ ਉਹ ਮਠਿਆਈ ਹੈ ਚਾਹੇ ਕੁਛ ਵੀ ਹੈ ਹਨਾ, ਉਦੋਂ ਦੁੱਧ ਦੀ ਜਿਹੜੀ ਪੈਦਾਵਾਰ ਵੱਧ ਜਾਂਦੀ ਹੈ। ਕੀ ਜਿਹੜੀਆਂ ਮੱਝਾਂ ਦੇ ਸੂਣ ਦਾ ਟਾਈਮ ਹੈਗਾ ਉਹ ਇਸ ਵੈਦਰ ਦੇ ਨਾਲ ਮੈਚ ਕਰਦਾ ਹੈ ਕਿ ਨਹੀਂ ਕਰਦਾ ਹੈਗਾ?
ਅਸਲ 'ਚ ਸਾਰਾ ਕੰਮ ਜੀ ਵੈਦਰ ਨਾਲ ਹੀ ਹੈ ਮੱਝਾਂ ਦਾ।
ਹਾਂ ਹਾਂ
ਹੁਣ ਜਿਸ ਤਰ੍ਹਾਂ ਗਰਮੀ 'ਚ ਅਸੀਂ ਕਹਿ ਦਿੰਦੇ ਹਾਂ ਜੀ ਗਰਮੀ 'ਚ ਦੁੱਧ ਘੱਟ ਗਿਆ ਜੀ, ਉਹ ਗਰਮੀ 'ਚ ਜ਼ਿਆਦਾ ਗਰਮੀ ਪੈਂਦੀ ਹੈ, ਸਟ੍ਰੈਸ 'ਚ ਰਹਿੰਦਾ ਡੰਗਰ ਜਾਨਵਰ, ਉਹਦੇ ਲਈ ਦੁੱਧ ਉਹ ਘੱਟ ਦੇਣ ਲੱਗ ਜਾਂਦੀ ਹੈ।
ਹੂੰ ਹੂੰ ਹੂੰ
ਠੀਕ ਹੈ ਜੀ। ਥੋੜ੍ਹੇ ਦਿਨਾਂ 'ਚ ਮੌਸਮ ਸੈੱਟ ਹੋ ਜਾਂਦਾ, ਦੀਵਾਲੀ ਦੇ ਲਵੇ ਜਾ ਕੇ ਮੌਸਮ ਸੈੱਟ ਹੋ ਜਾਂਦਾ, ਠੰਡ ਹੋ ਜਾਂਦੀ ਹੈ, ਉਹ ਉਹਨਾਂ ਦੀ ਸਟ੍ਰੈਸ ਲੈਵਲ ਘੱਟ ਜਾਂਦਾ, ਦੁੱਧ ਦੀ ਕੁਆਲਿਟੀ ਵਧੀਆ ਬਣ ਜਾਂਦੀ ਹੈ ਅਤੇ ਦੁੱਧ ਵੀ ਵੱਧ ਜਾਂਦਾ ਜੀ।
ਹੂੰ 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 ਅੱਛਾ, ਹਾਂ,
ਪਰ ਜੇ ਤੁਸੀਂ ਕਹੋ ਵੀ ਬਹੁਤ ਜ਼ਿਆਦਾ ਵੱਧ ਜਾਂਦਾ, ਦੁੱਗਣਾ ਦੁੱਧ ਹੋ ਜਾਂਦਾ, ਉਹ ਦੁੱਗਣਾ ਦੁੱਧ ਨਹੀਂ ਹੁੰਦਾ ਜੀ, ਕੁਛ ਪਰਸੈਂਟ ਹੈ ਜੀ।
ਕਿਆ ਬਾਤ ਹੈ। ਮਤਲਬ ਕੁਝ ਪਰਸੈਂਟੇਜ ਜਿਹੜੀ ਹੈਗੀ ਆ ਉਹ ਅੱਪਰ ਹੋ ਜਾਂਦੀ ਹੈ, ਕਿਉਂਕਿ ਜਿਵੇਂ ਆਪਾਂ ਗਰਮੀ ਮਹਿਸੂਸ ਕਰਦੇ ਹਾਂ ਹਨਾ, ਇੱਕਦਮ ਗਰਮੀ ਤੋਂ ਨਿਕਲ ਕੇ ਸਰਦੀ 'ਚ ਜਾਂਦੇ ਹਾਂ, ਆਪਣਾ ਵੀ ਸਰੀਰ ਥੋੜ੍ਹਾ ਮਤਲਬ ਰਾਹਤ ਮਹਿਸੂਸ ਕਰਦਾ, ਇੱਦਾਂ ਹੀ ਜਾਨਵਰ ਦਾ ਸਰੀਰ ਹੈ।
ਹਾਂ ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਹਾਂਜੀ ਹਾਂ ਜੀ, ਹਾਂ ਹਾਂ ਜੀ।
ਅਤੇ ਤੁਸੀਂ ਜਿਹੜਾ ਫਾਰਮ ਹਾਊਸ 'ਤੇ ਹੈ, ਉੱਥੇ ਵੀ ਜਿਹੜੀਆਂ ਤੁਸੀਂ ਮੱਝਾਂ ਰੱਖੀਆਂ ਆ, ਉਹਨਾਂ ਦੇ ਵੀ ਗਰਮੀ ਅਤੇ ਸਰਦੀ ਦੇ ਅਲੱਗ-ਅਲੱਗ ਫਿਰ ਪ੍ਰਬੰਧ ਕਰਦੇ ਹੋ?
ਗਰਮੀ ਦਾ ਇੰਝ ਹੈ ਜੀ, ਫਿਰ ਪੱਖੇ ਪੁੱਖੇ ਲੱਗਦੇ ਜੀ ਉਹਨਾਂ ਦੇ, ਫੋਗਰ ਲੱਗ ਜਾਂਦੇ ਆ ਵੀ ਉਹਨਾਂ ਨੂੰ ਟੈਂਪਰੇਚਰ ਨੂੰ ਮਾੜਾ ਜਿਹਾ ਕਿਸ ਤਰ੍ਹਾਂ ਘਟਾਇਆ ਜਾਵੇ।
ਅੱਛਾ। ਹੂੰ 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 ਹੂੰ
ਠੀਕ ਹੈ ਜੀ, ਉਹ ਸਿਸਟਮ ਹੈ। ਨਮਾਈ ਚਾਰ ਟਾਈਮ ਹੁੰਦੀ ਹੈ ਜੀ ਗਰਮੀ 'ਚ। ਠੀਕ ਹੈ ਜੀ। ਹੁਣ ਸਰਦੀ 'ਚ ਇੱਕ ਟਾਈਮ ਹੋਣੀ ਹੈ ਜੀ ਨਮਾਈ।
ਅੱਛਾ।
ਠੀਕ ਹੈ ਜੀ। ਜ਼ਿਆਦਾ ਸਰਦੀ ਹੁੰਦੀ ਹੈ ਫਿਰ ਅਲਟਰ ਸਾਫ਼ ਕਰਕੇ ਬਸ ਅਸੀਂ ਚੱਡਾ ਸਾਫ਼ ਕਰਕੇ ਬਸ ਚੋ ਲੈਂਦੇ ਹਾਂ ਮੈਸਾਂ, ਜਦੋਂ ਜ਼ਿਆਦਾ ਸਰਦੀ 'ਚ ਕਿਤੇ ਮੀਂਹ ਮੂੰਹ ਪੈਂਦਾ।
ਹੂੰ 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 ਬਿਲਕੁਲ।
ਵੀ ਇਹ ਹੈ ਵੀ ਗਰਮੀ ਸਰਦੀ ਦਾ ਲਹਿਦਾ ਲਹਿਦਾ ਤਰ੍ਹਾਂ ਦਾ ਇਲਾਜ ਕਰਨਾ ਪੈਂਦਾ ਜੀ। ਸਰਦੀ 'ਚ ਢੱਕਣਾ ਪੈਂਦਾ ਜੀ ਇਹਨਾਂ ਨੂੰ ਜ਼ਿਆਦਾ ਵੀ ਹਵਾ ਨਾ ਲੱਗੇ, ਹੁਣ ਗਰਮੀ 'ਚ ਹਵਾ ਜ਼ਿਆਦਾ ਚਾਹੀਦੀ ਹੈ।
ਹਾਂ, ਬਿਲਕੁਲ ਬਿਲਕੁਲ, ਇਹ ਤਾਂ ਹੈ। ਅਤੇ ਜਿੱਦਾਂ ਤੁਹਾਡੇ ਕੋਲ ਜਿਹੜੀਆਂ ਮਤਲਬ ਮੱਝਾਂ ਨੇ ਹੈ ਨਾ, ਇੱਕ ਤਾਂ ਮੱਝਾਂ ਉਹ ਹੈ ਜਿਹੜੀਆਂ ਦੁੱਧ ਦੇ ਰਹੀਆਂ, ਇੱਕ ਮੱਝਾਂ ਉਹ ਹੁੰਦੀਆਂ ਜਿਹੜੀਆਂ ਸੂਣ ਵਾਲੀਆਂ ਹੁੰਦੀਆਂ, ਫਿਰ ਉਹਨਾਂ ਦਾ ਕੋਈ ਖਾਸ ਖਿਆਲ ਤੁਹਾਡੇ ਵੱਲੋਂ ਰੱਖਿਆ ਜਾਂਦਾ?
ਮੱਝਾਂ ਸੂਣ ਵਾਲੀਆਂ ਦਾ ਲਹਿਦਾ ਹੁੰਦਾ ਜੀ, ਬਸ ਉਹਨਾਂ ਨੂੰ ਥੋੜ੍ਹੀ ਜਿਹੀ ਖੁਰਾਕ ਜਿਹੜੀ ਸੂਈ ਵੀ ਮੈਂਸ ਹੁੰਦੀ ਹੈ ਜੀ, ਦੁੱਧ ਦੇ ਰਹੀ ਹੁੰਦੀ ਹੈ, ਉਹਨੂੰ ਥੋੜ੍ਹੀ ਜਿਹੀ ਦਾਣਾ ਜ਼ਿਆਦਾ ਪੈ ਜਾਂਦਾ ਜੀ।
ਹੂੰ।
ਬਾਕੀ ਦਾ ਸਾਰਾ ਕੁਝ ਨੋਰਮਲ ਹੀ ਹੁੰਦਾ ਜਿਹੜਾ ਕੁਝ ਪੈਂਦਾ।
ਦਾ ਦਾਣੇ 'ਚ ਕੀ ਕੀ ਪਾਉਂਦੇ ਹੋ ਮੱਝਾਂ ਨੂੰ?
ਦਾਣੇ 'ਚ ਜੀ ਸਾਡੇ ਸਮਝੋ ਸਤਾਰਾਂ ਅਠਾਰਾਂ ਚੀਜ਼ਾਂ ਰਲ ਕੇ ਬਣਦਾ ਸਾ- ਸਾਰਾ ਕੁਝ।
ਹਾਂ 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 ਹਾਂ
ਮੱਕੀ ਹੋ ਗਈ ਜੀ, ਕਣਕ ਹੋ ਗਈ, ਬੜੇਵੇਂ ਹੋ ਗਏ, ਬੜੇਵੇਂ ਦੀ ਖਲ ਹੋ ਗਈ ਜੀ, ਸਰ੍ਹੋਂ ਦੀ ਖਲ ਹੋ ਗਈ ਜੀ, ਸੋਇਆਬੀਨ ਹੋ ਗਿਆ ਜੀ, ਅਤੇ ਆਪਣਾ ਮਿੱਠਾ ਹੋ ਗਿਆ ਜੀ, ਆਪਣਾ ਛੋਲਿਆਂ ਦਾ ਛਿਲਕਾ ਹੋ ਗਿਆ ਜੀ।
ਹੂੰ ਹੂੰ
ਵੀ ਕਾਫੀ ਸੋਲਾਂ ਸਤਾਰਾਂ ਚੀਜ਼ਾਂ ਪੈ ਜਾਂਦੀਆਂ, ਨਮਕ ਪੈਂਦਾ, ਟੌਕਸਿਨ ਪੈਂਦੇ, ਦਵਾਈਆਂ ਦਵਾਈਆਂ ਸਭ ਕੁਝ ਪੈਂਦੀਆਂ ਜੀ, ਵੀ ਜਿਹੜੀਆਂ ਦੁੱਧ ਦੀ ਮਤਲਬ ਕੁਆਲਿਟੀ ਬਣਾਉਂਦੀਆਂ ਨੇ,
ਹਾਂ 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 ਕੁਆਲਿਟੀ ਠੀਕ ਹੈ ਜੀ। ਮਤਲਬ ਇਹ ਤੁਹਾਡੇ ਕਹਿਣ ਤੋਂ ਭਾਵ ਹੈ ਜੋ ਆਪਾਂ ਉਹਨੂੰ ਖੁਰਾਕ ਪਾਉਂਦੇ ਹਾਂ, ਕੁਆਲਿਟੀ ਉਸੇ ਦੇ ਉੱਤੇ ਡਿਪੈਂਡ ਕਰਦੀ ਹੈ।
ਉਸੇ ਦੀ ਕਰਦੀ ਹੈ ਜੀ।
ਦੋਨੋਂ ਚੀਜ਼ਾਂ ਦੇਖਦਾ, ਮੱਝ ਦੀ ਨਸਲ, ਦੂਜਾ ਉਹਦਾ ਖਾਣ ਪੀਣ ਜਿਹੜਾ ਹੈਗਾ।
ਰਹਿਣਾ ਸਹਿਣਾ ਜੇ ਵਧੀਆ ਜੀ, ਮੱਝਾਂ ਨਵ੍ਹਾਉਂਦੇ ਹਾਂ, ਵਧੀਆ ਸੇਵਾ ਕਰਦੇ ਹਾਂ, ਤਾਂ ਦੁੱਧ ਦੀ ਧੁੱਪ ਛਾਂ ਤੁਹਾਡੇ ਲੱਗਦੀ ਹੈ ਫਾਰਮ ਦੇ ਵਿੱਚ, ਤਾਂ ਉਹਦੇ ਨਾਲ ਕੀ ਹੋਏਗਾ ਕਿ ਤੁਹਾਡਾ ਦੁੱਧ ਦੀ ਐਸ ਐਨ ਐਫ ਵੱਧ ਜਾਏਗੀ।
ਹਾਂ ਹਾਂ ਹੂੰ ਹੂੰ ਹੂੰ
ਜਦੋਂ ਧੁੱਪ ਲੱਗਦੀ ਹੈ ਤੁਹਾਡੇ, ਉਹਦੇ ਨਾਲ ਕੀ ਹੈ, ਦੁੱਧ ਗਾੜਾ ਹੋ ਜਾਏਗਾ, ਕੁਆਲਿਟੀ ਵਧੀਆ ਬਣ ਜਾਏਗੀ ਜੀ।
ਹੂੰ ਅੱਛਾ ਅੱਛਾ ਅੱਛਾ।
ਠੀਕ ਹੈ ਜੀ। ਹੁਣ ਅਸੀਂ ਸਾਈਲੇਜ ਹੀ ਪਾਉਂਦੇ ਹਾਂ, ਮਤਲਬ ਦਸ ਗਿਆਰਾਂ ਸਾਲ ਤੋਂ ਅਸੀਂ ਸਾਈਲੇਜ ਪਾ ਰਹੇ ਹਾਂ ਪੱਕਾ।
ਹੂੰ ਹੂੰ
ਠੀਕ ਹੈ ਜੀ। ਉਹਦੇ ਨਾਲ ਕੀ ਹੈ ਕਿ ਸਾਨੂੰ ਜਿਹੜਾ ਅਸੀਂ ਬਾਨਾਂ 'ਚ ਦੁੱਧ ਪਾ ਰਹੇ ਹਾਂ, ਉਹਦਾ ਸਾਨੂੰ ਲਾਂਭਾ ਨਹੀਂ ਹੈਗਾ ਕਿ ਸਮੈਲ ਆਉਂਦੀ ਕਈ ਵਾਰੀ ਆਪਣੇ।
ਹੂੰ ਆਹੋ, ਹਲਕੀ ਜਿਹੀ ਸਮੈਲ ਆਉਂਦੀ ਹੁੰਦੀ ਹੈ ਦੁੱਧ 'ਚੋਂ।
ਉਹ ਸਰਦੀ ਦੇ ਵਿੱਚ ਆਉਂਦੀ ਹੈ ਕਿ ਜਦੋਂ ਨਾ ਹਰੇ ਕੱਖ ਜ਼ਿਆਦਾ ਹੋ ਜਾਂਦੇ ਨੇ, ਤਾਂ ਫਿਰ ਪੈਸੇ ਬਚਾਉਣ ਦੇ ਚੱਕਰ 'ਚ ਹਰ ਇੱਕ ਬੰਦਾ ਇੰਜ ਕਰਦਾ ਵੀ ਥੋੜ੍ਹੇ ਜਿਹੇ ਕੱਖ ਹੀ ਵੱਧ ਪਾ ਦਿਓ, ਉਹ ਫਿਰ ਦੁੱਧ 'ਚ ਸਮੈਲ ਆ ਜਾਂਦੀ ਹੈ।
ਅੱਛਾ ਅੱਛਾ ਜੀ। ਅੱਛਾ ਅੱਛਾ
ਹੁਣ ਉਹ ਮਤਲਬ ਸਾਡੇ ਮਤਲਬ ਦਸ ਗਿਆਰਾਂ ਸਾਲ ਤੋਂ ਪਾ ਰਹੇ ਹਾਂ, ਉਹ ਵੀ ਪ੍ਰੋਸੈਸ ਮਤਲਬ ਸਮੈਲ ਵਾਲਾ ਵੀ ਖਤਮ ਹੋਇਆ ਪਿਆ।
ਅੱਛਾ ਅੱਛਾ ਅੱਛਾ।
ਦੁੱਧ ਦੇ ਨੁਕਸ ਕੋਈ ਨਹੀਂ ਹੁੰਦਾ ਜੀ।
ਹੂੰ
ਉਹ ਕੀ ਹੈ, ਉਹ ਕੱਖਾਂ ਸਰਦੀ ਦੇ ਕੱਖਾਂ 'ਚ ਪਾਣੀ ਜ਼ਿਆਦਾ ਹੁੰਦਾ, ਉਹਦੇ ਕਰਕੇ ਥੋੜ੍ਹੀ ਜਿਹੀ ਦੁੱਧ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ।
ਹੂੰ ਅੱਛਾ ਜੀ।
ਹੁਣ ਜੇ ਅਸੀਂ ਕਰ ਰਹੇ ਜਿਹੜਾ ਫਾਰਮ 'ਚ ਅਸੀਂ ਦੁੱਧ ਦੁੱਧ ਦੀ ਸਾਡੇ ਦੀ ਕੁਆਲਿਟੀ ਐਨ ਇੱਕ ਨੰਬਰ ਹੈ ਜੀ।
ਹੂੰ ਕਿਆ ਬਾਤ ਹੈ ਜੀ।
ਹਾਂ
ਜਿੱਦਾਂ ਹੁਣ ਤੁਸੀਂ ਦੁੱਧ ਦੀ ਕੁਆਲਿਟੀ ਦੀ ਗੱਲ ਕੀਤੀ ਹੈ ਨਾ, ਜੇ ਕੋਈ ਸਾਡਾ PODCAST ਦੇਖ ਕੇ ਤੁਹਾਡੇ ਕੋਲ ਦੁੱਧ ਪੀਣ ਆ ਜਾਂਦਾ ਫਿਰ ਪਿਲਾਉਂਗੇ ਉਹਨੂੰ?
ਹਾਂਜੀ ਹਾਂ, ਪਿਲਾਵਾਂਗੇ, ਜ਼ਰੂਰ ਪਿਲਾਵਾਂਗੇ।
ਕਿਆ ਕਿਆ ਬਾਤ ਹੈ ਜੀ।
ਸਾਡੇ ਤੋਂ ਚੈੱਕ ਕਰੇ, ਚੈੱਕ ਕਰਕੇ ਦੇਖਣ ਜੀ।
ਅੱਛਾ। ਹਾਂ।
ਠੀਕ ਹੈ ਜੀ। ਜੋ ਮੈਂ ਤਾਂ ਇਹ ਵੀ ਕਹਿੰਦਾ ਜੀ ਵੀ ਨਹੀਂ ਵੀ ਸਮਝ 'ਚ ਆਊਗਾ ਤਾਂ ਸਾਨੂੰ ਕੋਈ ਗੱਲ ਨਹੀਂ ਕਿ ਪੈਸੇ ਵੀ ਨਾ ਦੇਣ।
ਹੂੰ ਅੱਛਾ ਜੀ, ਕਿਆ ਬਾਤ ਹੈ।
ਇਹ ਗੱਲ ਕਰਨਾ।
ਤੇ ਜੇ ਜੇ ਖਾਸ ਕਰਕੇ ਜੇ ਕਿਸੇ ਨੇ ਦੁੱਧ ਲੈਣਾ ਹੋਵੇ ਹੈ ਨਾ, ਤੁਹਾਡੀ ਪਟਿਆਲੇ ਜ਼ਿਲ੍ਹੇ ਦੇ ਆਸ-ਪਾਸ ਹੀ ਸਾਰੀ ਸਪਲਾਈ ਹੈ ਜੀ?
ਆਪਣੀ ਪਟਿਆਲੇ ਸ਼ਹਿਰ ਦੇ ਵਿੱਚ ਹੀ ਹੈ ਜੀ।
ਅੱਛਾ ਜੀ, ਸ਼ਹਿਰ 'ਚ ਕਿਹੜੀ ਜਗ੍ਹਾ 'ਤੇ ਤੁਹਾਡਾ ਜੀ?
ਸ਼ਹਿਰ 'ਚ ਸਾਡਾ ਦਾਦਲੀ ਚੌਂਕ ਜੀ, ਪੰਮੀ ਪੂਰੀਆਂ ਨਾਲ ਮਸ਼ਹੂਰ ਹੈ।
ਹਾਂਜੀ। ਹਾਂ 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 ਹਾਂ।
ਪੰਮੀ ਪੂਰੀਆਂ ਦਾਦਲੀ ਚੌਂਕ ਸਾਡਾ ਉੱਥੇ।
ਅੱਛਾ ਜੀ, ਉੱਥੇ ਮਤਲਬ ਤੁਹਾਡਾ ਜਿਹੜਾ ਹੈਗਾ ਮਤਲਬ ਹੈਗਾ, ਠੀਕ ਹੈ।
ਹਾਂਜੀ
ਇਸ ਤੋਂ ਇਲਾਵਾ ਵੀਰ ਜੀ ਆਪਾਂ ਗੱਲ ਕਰੀਏ ਜਿੱਦਾਂ ਮਤਲਬ ਜਿਹੜਾ ਹੁਣ ਦੁੱਧ ਹੈ, ਦੁੱਧ ਦਾ ਅੱਗੇ ਬੜੀਆਂ ਚੀਜ਼ਾਂ ਅੱਗੇ ਦਹੀਂ ਬਣਦਾ, ਪਨੀਰ ਬਣਦਾ, ਹੋਰ ਜਿਹੜੀਆਂ ਚੀਜ਼ਾਂ ਉਹਨਾਂ ਦੀ ਜਿਹੜੀ ਸਾਰੀ ਮਤਲਬ ਜਿਹੜੀ ਕਿਉਂਕਿ ਬੇਸ ਸਾਰਿਆਂ ਦਾ ਦੁੱਧ ਹੈ, ਠੀਕ ਹੈ।
ਹਾਂਜੀ
ਜੇ ਦੁੱਧ ਵਧੀਆ ਹੋਊਗਾ ਤਾਂ ਹੀ ਇਹ ਚੀਜ਼ਾਂ ਅੱਗੇ ਜਿਹੜੀਆਂ ਬਣਨਗੀਆਂ।
ਹਾਂਜੀ ਹਾਂਜੀ
ਜਿੱਦਾਂ ਹੁਣ ਤੁਸੀਂ ਦੱਸ ਵੀ ਰਹੇ ਹੋ ਵੀ ਤੁਸੀਂ ਜੇ ਦੁੱਧ ਵਧੀਆ ਲੈਂਦੇ ਹੋ ਤਾਂ ਇਹ ਚੀਜ਼ਾਂ ਤੁਹਾਡੀਆਂ ਘਰ 'ਚ ਹੀ ਨਿਕਲ ਆਉਂਦੀਆਂ ਨੇ, ਹੈ ਨਾ।
ਹਾਂਜੀ।
ਅਤੇ ਇੱਕ ਇੱਕ ਹੁਣ ਇੱਥੇ ਖਾਸ ਗੱਲ ਇਹ ਆਉਂਦੀ ਹੈ, ਪੀਣ ਵਾਸਤੇ ਜਿਹੜੀ ਫੈਟ ਹੈ ਦੁੱਧ ਦੀ, ਉਹ ਸਭ ਤੋਂ ਸਹੀ ਕਿਹੜੀ ਫੈਟ ਹੈ ਜੀ?
ਜਿਹੜਾ ਓਰੀਜਨਲ ਹੈ ਉਹਦਾ ਜਿਹੜੀ ਮਰਜ਼ੀ ਫੈਟ ਦਾ ਪੀ ਲਓ ਜੀ।
ਅੱਛਾ, ਮਤਲਬ ਹਾਂ ਹਾਂ।
ਜਿਹੜਾ ਓਰੀਜਨਲ ਦੁੱਧ ਹੈ, ਜਿਹੜਾ ਪਿਓਰ ਦੁੱਧ, ਬਿਲਕੁਲ ਤੁਸੀਂ, ਮੈਂ ਤੁਹਾਨੂੰ ਕਹਿ ਰਿਹਾ ਵੀ ਦੇਖੋ ਪਤਾ ਕੀ ਹੈ ਜੀ, ਰੇਟ ਪੂਰਾ ਦਿਓ।
ਉਹ ਨਹੀਂ, ਉਹ ਕਹਿੰਦੇ ਨੇ ਕਈ ਜਿਵੇਂ ਹੁਣ ਆਹ ਵੱਡੇ ਵੱਡੇ ਮਿਲਕ ਪਲਾਂਟ ਨੇ, ਇਹ ਕੀ ਕਰਦੇ ਨੇ, ਇਹ ਪੰਜ ਫੈਟ ਦਾ ਦੁੱਧ ਹੈ, ਇਹ ਛੇ ਫੈਟ ਦਾ ਦੁੱਧ ਹੈ, ਇਹ ਜ਼ੀਰੋ ਫੈਟ ਦੁੱਧ ਹੈ।
ਜਿਹੜਾ ਦੁੱਧ ਹੈ ਜੀ ਬਿਲਕੁਲ ਸਹੀ ਹੈ।
ਅੱਛਾ ਜੀ।
ਇਹ ਕਹਾਣਾ ਕਹਿਣ ਦਾ ਤਰੀਕਾ ਹੈ। ਮੈਂ ਤਾਂ ਇਹੀ ਸਮਝਦਾ ਜੀ, ਦੇਖੋ ਮੇਰੀ ਤਾਂ ਐਨੀ ਉਮਰ ਹੋ ਗਈ ਕਿ ਇਹ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ, ਅੰਮ੍ਰਿਤ ਹੈ ਇਹ।
ਹੂੰ ਹੂੰ ਅੱਛਾ ਜੀ।
ਹੁਣ ਬੱਚੇ ਵੀ ਛੋਟੇ ਜੰਮਦੇ ਤੋਂ ਦੁੱਧ ਨਾਲ ਹੀ ਤਕੜੇ ਹੁੰਦੇ ਨੇ ਜੀ।
ਹਾਂ, ਉਹ ਕਹਿੰਦੇ ਆ ਮਾਂ ਦਾ ਦੁੱਧ ਨਹੀਂ ਤੇ ਗਾਂ ਦਾ ਦੁੱਧ ਲਾ ਦਿਓ।
ਹਾਂ, ਗਾਂ ਦਾ ਦੁੱਧ ਲਾ ਦਿਓ, ਠੀਕ ਹੈ ਜੀ, ਥੋੜ੍ਹੇ ਤਕੜੇ ਹੋ ਜਾਂਦੇ।
ਹਾਂ ਹਾਂ।
ਮੈਂ ਦਾਲ ਜੇ ਹੁਣ ਆਪਾਂ ਵਰਕਆਊਟ ਨਹੀਂ ਕਰਾਂਗੇ ਜਿਹੜੀ ਵਧੀਆ ਚੀਜ਼ ਖਾ ਕੇ, ਠੀਕ ਹੈ ਜੀ, ਫਿਰ ਮਾੜਾ ਮੋਟਾ ਤਾਂ ਆਪਾਂ ਨੂੰ ਕੰਮ ਕਰਨਾ ਪਊਗਾ।
ਹੂੰ ਹੂੰ ਹੂੰ
ਨਹੀਂ ਕਰਨਾ ਹੈਗਾ ਵਰਕਆਊਟ ਤਾਂ ਥੋੜ੍ਹਾ ਜਿਹਾ ਘੱਟ ਪੀ ਲਓ ਜੀ ਉਹਨੂੰ।
ਹੂੰ ਕਿਉਂਕਿ ਦੁੱਧ ਤਾਂ ਪੀਣਾ ਚਾਹੀਦਾ ਸਰੀਰ 'ਚ ਕੈਲਸ਼ੀਅਮ ਦਾ ਵੀ
ਤੁਸੀਂ ਹੁਣ ਮੈਂ ਤੁਹਾਨੂੰ ਕਹਿ ਰਿਹਾ ਸਰ ਕਿ ਸਾਡੇ ਘਰ ਜੇ ਤੁਸੀਂ ਦਹੀਂ ਖਾ ਲਓ ਤਾਂ ਤੁਸੀਂ ਦਹੀਂ ਹੀ ਖਾਈ ਚੱਲੋਗੇ।
ਹਾਂ। ਅੱਛਾ, ਕਿਆ ਬਾਤ ਹੈ।
ਮਤਲਬ ਇੰਨਾ ਉਹ ਹੈ, ਉਹ ਬਿਲਕੁਲ ਠੰਡਾ ਨਹੀਂ ਕੀਤਾ ਪਿਆ ਹੋਏਗਾ, ਜੰਮਿਆ ਨਹੀਂ ਪਿਆ ਹੋਏਗਾ, ਬਿਲਕੁਲ ਐ ਨੋਰਮਲ ਟੈਂਪਰੇਚਰ ਦਾ ਦਹੀਂ ਹੋਏਗਾ।
ਅੱਛਾ ਜੀ। ਹੂੰ ਹੂੰ। ਅੱਛਾ।
ਤੁਸੀਂ ਦਹੀਂ ਨੂੰ ਜਿਸ ਤਰ੍ਹਾਂ ਕੱਟਦੇ ਉਸ ਤਰ੍ਹਾਂ ਹੀ ਰਹੇਗਾ।
ਦੁੱਧ ਦਾ ਖਾਸ ਕਰਕੇ ਜਿਹੜਾ ਚੁਆਵਾਂ ਦੁੱਧ ਆ, ਉਹ ਤਾਂ ਮੈਨੂੰ ਲੱਗਦਾ ਹਮੇਸ਼ਾ ਉਬਾਲ ਕੇ ਹੀ ਪੀਣਾ ਚਾਹੀਦਾ ਹੈ ਨਾ, ਜਿਹੜਾ ਹੈਗਾ, ਤਾਂ ਜੋ ਉਹਦਾ ਮਤਲਬ ਜਿਹੜਾ ਹੈਗਾ ਸਹੀ ਉਹਦਾ ਫਾਇਦਾ ਹੋ ਸਕੇ, ਹੈ ਨਾ।
ਹਾਂਜੀ ਹਾਂ, ਹਾਂਜੀ। ਤੁਸੀਂ ਸਾਡਾ ਇੱਕ ਪਾਈਆ ਦੁੱਧ ਪੀ ਲਓ ਜੀ, ਜੇ ਦੁਪਹਿਰ ਤੱਕ ਭੁੱਖ ਲੱਗ ਜਾਵੇ ਤਾਂ ਦੱਸਿਓ,
ਅੱਛਾ ਜੀ, ਕਿਆ ਬਾਤ ਹੈ। ਮਤਲਬ ਦੁੱਧ ਦੇ ਦੁੱਧ ਦੀ ਕੁਆਲਿਟੀ ਹੈ ਉਸ ਹਿਸਾਬ ਦੀ ਜਿਹੜੀ ਚੀਜ਼ ਹੈ, ਹੈ ਨਾ।
ਕੁਆਲਿਟੀ ਹੈ।
ਦੋਸਤੋ, ਜੇਕਰ ਤੁਸੀਂ ਵੀ ਵੀਰ ਜੀ ਹੁਣਾਂ ਕੋਲੋਂ ਕੁਆਲਿਟੀ ਦਾ ਦੁੱਧ ਲੈਣਾ ਹੋਏ, ਤੁਸੀਂ ਇਹਨਾਂ ਦੇ ਫਾਰਮ ਹਾਊਸ ਵੀ ਜਾ ਕੇ ਵਿਜ਼ਿਟ ਕਰ ਸਕਦੇ ਹੋ। ਪਟਿਆਲੇ ਵੀ ਜਿੱਦਾਂ ਇਹਨਾਂ ਨੇ ਦੱਸਿਆ ਕਿ ਦਾਲ ਦਲੀਆ ਚੌਂਕ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਉੱਥੇ ਕਲੈਕਟਿੰਗ ਸੈਂਟਰ ਹੈਗਾ, ਉੱਥੋਂ ਵੀ ਤੁਸੀਂ ਇਹਨਾਂ ਦਾ ਜਿਹੜਾ ਹੈਗਾ ਦੁੱਧ ਲੈ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਨੰਬਰ ਥੱਲੇ ਚੱਲ ਰਹੇ ਨੇ, ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਫੋਨ ਕਰਕੇ ਜਿਹੜਾ ਹੈਗਾ ਵੀਰ ਜੀ ਹੁਣਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਠੀਕ ਹੈ ਵੀਰ ਜੀ, ਇੱਕ ਲਾਸਟ ਸਵਾਲ ਰਹਿ ਗਿਆ ਮੇਰਾ ਤੁਹਾਡੇ ਨਾਲ, ਆਪਾਂ ਫਿਰ ਚੱਲਦੇ ਹਾਂ, ਹਨਾ। ਸਵਾਲ ਇਹ ਹੈ ਵੀ ਤੁਸੀਂ ਦੱਸਿਆ ਸਟਾਰਟਿੰਗ ਦੇ ਵਿੱਚ ਵੀ ਮੇਰਾ ਬੇਟਾ ਬਾਹਰ ਬੈਠਾ ਜੀ, ਬਾਹਰਲੀ ਕੰਟਰੀ 'ਚ ਬੈਠਾ, ਉਹ ਇੱਥੇ ਇੰਡੀਆ ਆਉਣਾ ਚਾਹੁੰਦਾ ਹੈ। ਬੜੀ ਵੱਡੀ ਗੱਲ ਹੈ, ਇੱਕ ਇੰਸਪਾਇਰ ਵਾਲੀ ਕਰਨ ਵਾਲੀ ਗੱਲ ਹੈ ਵੀ ਨੌਜਵਾਨ ਜਿਹੜੇ ਪੰਜਾਬ ਛੱਡ ਕੇ ਬਾਹਰ ਚੱਲ ਰਹੇ ਨੇ, ਉਹ ਇੱਥੇ ਵੀ ਜਿਹੜਾ ਹੈਗਾ ਇਹ ਕਿੱਤਾ ਅਪਣਾ ਸਕਦੇ ਨੇ, ਜਿਵੇਂ ਦੁੱਧ ਦਾ ਹੈਗਾ, ਹੈ ਨਾ। ਤੇ ਉਹ ਜੇ ਨੌਜਵਾਨ ਵੀਰ ਜਿਹੜੇ ਅੱਜ ਇਹ ਕੰਮ ਕਰਨਾ ਚਾਹੁੰਦੇ ਨੇ, ਕਿੰਨੀਆਂ ਕੁ ਮੈਸਾਂ ਤੋਂ ਕੰਮ ਸ਼ੁਰੂ ਕਰਨ ਤਾਂ ਜੋ ਉਹਨਾਂ ਦਾ ਜਿਹੜਾ ਗੁਜ਼ਾਰਾ ਜਿਹੜਾ ਹੈਗਾ ਚੱਲੀ ਜਾਵੇ ਰੋਜ਼ ਦਾ?
ਦੇਖੋ ਜੀ, ਮੈਂ ਚਾਰ ਪੰਜ ਬੰਦਿਆਂ ਨੂੰ ਬਿਲਕੁਲ ਵਧੀਆ ਸਲਾਹ ਦੇ ਚੁੱਕਿਆ। ਅੱਜ ਮੇਰੇ ਕਹੇ ਤੋਂ ਉਹਨਾਂ ਨੇ ਚਾਰ ਚਾਰ ਪੰਜ ਪੰਜ ਦਸ ਦਸ ਮੈਸਾਂ ਤੋਂ ਕੰਮ ਸ਼ੁਰੂ ਕੀਤਾ ਸੀਗਾ।
ਅੱਛਾ,
ਪੱਚੀ ਪੱਚੀ ਤੀਹ ਤੀਹ ਮੈਸਾਂ ਰੱਖੀ ਬੈਠੇ ਨੇ ਜੀ ਉਹ, ਬਿਲਕੁਲ ਮੱਝਾਂ ਦਾ ਹੀ ਫਾਰਮ ਬੰਨੇ ਕਰਵਾਏ ਨੇ ਜਿਨ੍ਹਾਂ ਨੂੰ ਕਰਵਾਏ ਨੇ।
ਕਿਆ ਬਾਤ ਹੈ। ਹੂੰ ਹੂੰ ਹੂੰ
ਠੀਕ ਹੈ ਜੀ। ਅਤੇ ਬਿਲਕੁਲ ਵਧੀਆ ਉਹ ਜਿਹੜੇ ਬੰਦੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ 'ਤੇ ਮਤਲਬ ਨੌਕਰੀ ਕਰ ਰਹੇ ਸੀਗੇ, ਠੀਕ ਹੈ ਜੀ, ਉਹ ਅੱਜ ਵਧੀਆ ਮਤਲਬ ਲੱਖ ਲੱਖ ਰੁਪਈਏ ਦੇ ਮਤਲਬ ਕੰਮ ਕਮਾ ਰਹੇ ਨੇ ਇਹਦੇ 'ਚ ਪੱਚੀ ਪੱਚੀ ਕੁ ਮੈਸਾਂ ਰੱਖ ਕੇ ਜੀ।
ਹਾਂ ਹੂੰ। ਅੱਛਾ, ਕਿਆ ਬਾਤ ਹੈ। ਅੱਛਾ ਜੀ।
ਮੇਰੇ ਹਿਸਾਬ ਨਾਲ ਬਹੁਤ ਵਧੀਆ ਕੰਮ ਹੈ ਜੀ, ਕੋਈ ਮਾੜਾ ਕੰਮ ਨਹੀਂ ਹੈਗਾ।
ਹੂੰ ਹੂੰ।
ਬਸ ਇਹ ਵੀ ਕਰਨ ਦਾ ਤਰੀਕਾ ਆਪਦਾ ਅਲੱਗਾ ਅਲੱਗਾ।
ਹੋਣਾ
ਹੁਣ ਮੇਰਾ ਬੇਟਾ ਬਾਹਰੋਂ ਆ ਕੇ ਕਹਿੰਦਾ ਵੀ ਮੈਂ ਇੱਥੇ ਹੀ ਕਰਨਾ, ਉਹ ਮੇਰੇ ਕੋਲ
ਤੁ ਤੁਸੀਂ ਨਹੀਂ ਕਦੇ ਉਹਨੂੰ ਕਿਹਾ ਯਾਰ ਬਾਹਰ ਤਾਂ ਇੰਨੀ ਕਮਾਈ ਹੈ, ਉੱਥੇ ਹੀ ਰਹਿ?
ਨਹੀਂ, ਮੈਂ ਉਹਨੂੰ ਕਿਹਾ ਬਿਲਕੁਲ, ਉਹਨੂੰ ਕਹਿੰਦਾ ਵੀ ਤੂੰ ਇੱਥੇ ਸੈੱਟ ਹੈ ਤੂੰ। ਉਹ ਕਹਿੰਦਾ ਕਹਿੰਦਾ ਨਹੀਂ ਕਰਨਾ ਹੈਗਾ, ਕਹਿੰਦਾ ਕਹਿੰਦਾ ਹੁਣ ਮੇਰੇ ਕੋਲ ਸੌ ਪਸ਼ੂ ਹੈ, ਉਹ ਕਹਿੰਦਾ ਦੋ ਸੌ ਪਸ਼ੂ।
ਹਾਂ
ਉਹ ਮੈਨੂੰ ਬਿਲਕੁਲ ਕਹਿੰਦਾ ਰਹਿੰਦਾ ਕਿ ਦੋ ਸੌ ਕਰ ਦੋ, ਮੈਂ ਤਾਂ ਜਦੀ ਇੱਥੇ ਆ ਜਾਵਾਂਗਾ।
ਹਾਂ। ਅੱਛਾ, ਕਿਆ ਬਾਤ।
ਕੋਈ ਇਹ ਨਹੀਂ, ਬਿਲਕੁਲ ਬਹੁਤ ਵਧੀਆ ਕਮਾਈ ਹੈ, ਬਹੁਤ ਵਧੀਆ ਕੀਤਾ, ਠੀਕ ਹੈ ਜੀ।
ਹੂੰ।
ਆਪਣਾ ਕੰਮ ਹੈ, ਕਿਸੇ ਦੇ ਥੱਲੇ ਰਹਿ ਕੇ ਨਹੀਂ ਕਰਨਾ ਹੈਗਾ, ਆਪਣੇ ਘਰ ਦੇ ਵਿੱਚ ਰਹਿਣਾ, ਸਾਰੇ ਸਾਰੇ ਜਣੇ ਨੇ ਇਕੱਠੇ ਰਹਿਣਾ।
ਨਾਲੇ ਪੰਜਾਬ ਦਾ ਕੀ, ਆਪਣਾ ਪੰਜਾਬ ਦਾ ਕੀ। ਬਿਲਕੁਲ, ਇਹ ਤਾਂ ਹੈ। ਹਾਂ, ਕਿਉਂਕਿ ਇਹ ਇਹ ਜਦੋਂ ਥੋੜ੍ਹਾ ਜਿਹਾ ਪਿਛ- ਉਹੀ ਗੱਲ ਆ, ਪਿਛੋਕੜ ਸਮਝ ਜਾਂਦੇ ਹਾਂ ਤਾਂ ਸਾਡੀਆਂ ਮਾਵਾਂ ਭੈਣਾਂ ਵੀ ਇਹ ਕਿੱਤਾ ਆਪ ਹੀ ਘਰੇ ਕਰ ਲੈਂਦੀਆਂ ਹੁੰਦੀਆਂ ਸੀਗੀਆਂ, ਆਪ ਹੀ ਧਾਰਾਂ ਚੋ ਲੈਂਦੀਆਂ ਸੀ, ਸਾਰਾ ਕੁਝ ਕਰ ਲੈਂਦੀਆਂ ਹੁੰਦੀਆਂ ਸੀਗੀਆਂ।
ਹਾਂਜੀ, ਸਾਰੇ ਕਾਮਯਾਬੀ ਤੀ ਜੀ ਪਹਿਲਾਂ,
ਹਾਂ ਬਿਲਕੁਲ, ਸਿਹਤ ਚੰਗੀ ਸੀਗੀ ਦੇਖੋ।
ਸਿਹਤ ਚੰਗੀ ਸੀਗੀ, ਸਾਰੇ ਵਧੀਆ ਖਾਂਦੇ ਸੀਗੇ, ਪਿਓਰ ਖਾਂਦੇ ਸੀਗੇ ਅਤੇ ਸਾਰੇ ਸੁਖੀ ਵੀ ਸੀਗੇ, ਪੈਸੇ ਕਿੰਨੇ ਵੀ ਸੁਖੀ ਸੀਗੇ।
ਹਾਂ ਬਿਲਕੁਲ, ਇਹ ਤਾਂ ਹੈ। ਹਾਂ, ਇਹ ਤਾਂ ਹੈ। ਬਿਲਕੁਲ ਬਿਲਕੁਲ, ਇਹ ਤਾਂ ਹੈ। ਤੇ ਵੀਰ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇ ਕੇ ਜਾਓਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਦੇਖੋ ਕਾਰੋਬਾਰ ਦੇ ਹਿਸਾਬ ਨਾਲ ਇੱਕ ਤਾਂ ਕਿ ਇਹ ਕਾਰੋਬਾਰ ਕੋਈ ਮਾੜਾ ਨਹੀਂ ਹੈਗਾ, ਠੀਕ ਹੈ ਜੀ, ਬਿਲਕੁਲ ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਕਰਨਾ ਚਾਹੀਦਾ, ਠੀਕ ਹੈ।
ਹਾਂ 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 ਹਾਂ
ਅਤੇ ਬਾਕੀ ਮੈਂ ਮਾਤਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ ਦੁੱਧ ਜਿੱਥੇ ਤੱਕ ਹੋ ਸਕਦਾ, ਕਿਉਂਕਿ ਤੁਸੀਂ ਪਰਿਵਾਰ ਦੀ ਰੀੜ੍ਹ ਦੀ ਹੱਡੀ ਹੋ, ਵੀ ਉੱਥੇ ਤੱਕ ਹੋ ਸਕੇ ਵੀ ਤੁਸੀਂ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ 'ਚ ਨਾ ਦੁੱਧ ਵਧੀਆ ਲਓ, ਸਿੰਥੈਟਿਕ ਦੁੱਧ ਨਾ ਲਓ, ਕਿ ਉਹਦੇ ਨਾਲ ਆਪਣਾ ਪਰਿਵਾਰ ਅੱਗੇ ਵਧੇਗਾ।
ਹਾਂ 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 ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਵਾਲੀਆ ਸਾਹਿਬ, ਤੁਸੀਂ ਸਾਡੇ ਸਟੂਡੀਓ 'ਚ ਆਏ, ਆਪਣਾ ਕੀਮਤੀ ਸਮਾਂ ਦਿੱਤਾ, ਇੱਥੇ ਆਉਣ ਲਈ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ।